ਮਾਰਿਆ, ਫੱਕਰਾਂ ਦੇ ਹੱਥਾਂ ਵਿੱਚੋਂ ਖੋਹ ਲਿਆ, ਜਾਲ ਸੋਨੇ ਦੀਆਂ ਰੱਸੀਆਂ ਦਾ ਪਾ ਲਿਆ।
ਕੈਨੇਡਾ ਤੋਂ ਆਏ ਦਿਨ ਹੀ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀਆਂ ਦੀਆਂ ਕਈ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਸੋ ਕੈਨੇਡਾ ਦੇ ਵਿੱਚ ਕੰਮ ਦੇ ਹਾਲਾਤ ਵੀ ਕਾਫੀ ਜ਼ਿਆਦਾ ਮਾੜੇ ਹਨ। ਸੋ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਵਾਲਮਾਰਟ ਦੇ ਬਾਹਰ ਕੰਮ ਨਾ ਮਿਲਣ ਦੇ ਕਾਰਨ ਇੱਕ ਪੰਜਾਬੀ ਦੇ ਵੱਲੋਂ ਗਾਉਣ ਵਜਾਉਣ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ ਗਿਆ ਹੈ, ਜੋ ਕਿ ਅਕਸਰ ਗੋਰਿਆਂ ਨੂੰ ਦੇਖਿਆ ਜਾਂਦਾ ਹੈ, ਪਰ ਇਹ ਹੁਣ ਪੰਜਾਬੀ ਦੇ ਵੱਲੋਂ ਹੀ ਇਹ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ।
ਮਾਰਿਆ, ਫੱਕਰਾਂ ਦੇ ਹੱਥਾਂ ਵਿੱਚੋਂ ਖੋਹ ਲਿਆ, ਜਾਲ ਸੋਨੇ ਦੀਆਂ ਰੱਸੀਆਂ ਦਾ ਪਾ ਲਿਆ। ਨਵੇਂ ਮਾਲਕਾਂ ਦੀ ਸੁੱਖ ਲੋਰਦੀ ਓ, ਨਵੇਂ ਮਾਲਕਾਂ ਦੀ ਸੁੱਖ ਲੋਰਦੀ, ਕੋਲੋਂ ਲੰਘਦੀ ਨਜ਼ਰਾਂ ਚੁਰਾ ਕੇ।
What you saying, y'all?
ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਫ੍ਰੀ ਬਰਗਰ ਨੂੰ ਹੀ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਪੰਜਾਬੀ ਭਾਰਤੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸੋ ਇੱਕ ਰੈਸਟੋਰੈਂਟ ਦੇ ਵੱਲੋਂ ਜਿੱਥੇ ਕਿ ਫ੍ਰੀ ਬਰਗਰ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਕੈਨੇਡਾ ਦੇ ਵਿੱਚ ਤੁਸੀਂ ਲਾਈਨ ਦੇਖ ਸਕਦੇ ਹੋ ਕਿ ਇਸ ਰੈਸਟੋਰੈਂਟ ਦੇ ਬਾਹਰ ਜਿੱਥੇ ਕਿ ਫ੍ਰੀ ਬਰਗਰ ਮਿਲ ਰਿਹਾ ਸੀ, ਸੋ ਕਿੰਨੇ ਪੰਜਾਬੀ ਭਾਰਤੀ ਇਕੱਠੇ ਹੋ ਚੁੱਕੇ ਹਨ। ਸੋ ਲਾਈਨ ਜਿਹੜੀ ਉਹ ਕਾਫੀ ਲੰਮੀ ਲੱਗ ਚੁੱਕੀ ਹੈ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਸੋਹਣਾ ਕੰਮ ਆ।
ਇਸ ਤੋਂ ਬਾਅਦ ਇਹ ਪੰਜਾਬੀ ਨੌਜਵਾਨ ਦੇ ਦੁਆਰਾ ਜਿਹੜਾ ਕੈਨੇਡਾ ਦੇ ਹਾਲਾਤ ਦੱਸੇ ਗਏ ਹਨ ਕਿ ਕੈਨੇਡਾ ਦੇ ਮਾਲ ਕਿਵੇਂ ਬੰਦ ਹੋਣ ਦੀ ਕਗਾਰ ਦੇ ਉੱਤੇ ਆ ਚੁੱਕੇ ਹਨ। ਸੋ ਵੱਡੇ ਵੱਡੇ ਮਾਲਾਂ ਦੇ ਵਿੱਚ ਕਈ ਦੁਕਾਨਾਂ ਜਿਹੜੀਆਂ ਬੰਦ ਹੋ ਚੁੱਕੀਆਂ ਹਨ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਘਰ ਜਿਹੜੇ ਉਹ ਰੈਂਟ ਦੇ ਉੱਤੇ ਵੀ ਲੈਣੇ ਜਿਹੜੇ ਆ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਵੱਲੋਂ ਬੰਦ ਕਰ ਦਿੱਤੇ ਗਏ ਹਨ ਤੇ ਕੁਝ ਕੁ ਕਮਰਿਆਂ ਦੇ ਵਿੱਚ ਜਾਂ ਫਿਰ ਇੱਕ ਇੱਕ ਕਮਰੇ ਦੇ ਵਿੱਚ ਹੀ ਪੰਜਾਬੀਆਂ ਦੇ ਵੱਲੋਂ ਗੁਜ਼ਾਰਾ ਕੀਤਾ ਜਾ ਰਿਹਾ ਹੈ। ਸੋ ਕਾਫੀ ਜ਼ਿਆਦਾ ਕ- ਜਿਹੜੇ ਹਾਲਾਤ ਕੈਨੇਡਾ ਦੇ ਹੁਣ ਖਰਾਬ ਹੋ ਚੁੱਕੇ ਹਨ।
ਕਈ ਲੋਕ ਹਜੇ ਵੀ ਨਹੀਂ ਮੰਨਦੇ ਕਿ ਕੈਨੇਡਾ ਦੇ ਵਿੱਚ ਇੰਨਾ ਬੁਰਾ ਰਿਸੈਸ਼ਨ ਸਟਾਰਟ ਹੋ ਚੁੱਕਿਆ ਕਿ ਇੱਥੇ ਮੌਲਾਂ ਦੇ ਮੌਲ ਬੰਦ ਹੋਈ ਜਾਂਦੇ ਨੇ। ਆਹ ਵੀਰਿਓ, ਬ੍ਰੈਮਲੀ ਸਿਟੀ ਸੈਂਟਰ ਦੀ ਵੀਡੀਓਜ਼ ਆ। ਤੁਸੀਂ ਇੱਥੇ ਵੱਡੇ ਵੱਡੇ ਮਾਲ ਨੇ, ਆ ਹਡਸਨ ਬੇ ਆ, ਜਾਂ ਤੁਹਾਨੂੰ ਹੋਰ ਵੀ ਇੱਥੇ ਬਹੁਤ ਵੱਡੇ ਵੱਡੇ ਸਟੋਰ ਨੇ, ਉਹ ਸਾਰੇ ਬੰਦ ਹੋ ਗਏ। ਇੱਥੇ ਬਰੈਂਪਟਨ ਗੇਟਵੇ ਤੇ ਤੁਸੀਂ ਚਲੇ ਜਾਓ ਟਰਮੀਨਲ ਤੇ, ਉਹਦੇ ਅੰਦਰ ਵੜ ਜਾਓ ਮਾਲ ਦੇ, ਸਾਰੇ ਦੇ ਸਾਰੇ ਕੋਈ ਕੋਈ ਟਾਮਾ ਟੱਲਾ ਉਹਦੇ ਵਿੱਚ ਸ਼ਾਪ ਜਾਂ ਮਾਲ ਵਿੱਚ ਦੁਕਾਨ ਚੱਲਦੀ ਆ। ਵੈਸਟਵੁੱਡ ਚਲੇ ਜਾਓ, ਵਾਲਮਾਰਟ ਬੰਦ ਹੋ ਗਿਆ, ਸਾਰਾ ਕੁਝ ਬੰਦ ਹੋ ਗਿਆ। ਤੁਸੀਂ ਹਾਲਾਤ ਦੇਖੋ, ਇੱਥੇ ਫੈਕਟਰੀਆਂ, ਟਰਾਂਸਪੋਰਟ ਸਭ ਕੁਝ ਬੰਦ ਹੋਈ ਜਾਂਦੀ ਆ। ਤੁਸੀਂ ਘਰਾਂ ਦਾ ਤਾਂ ਕੀ ਹਾਲ ਆ, ਤੁਸੀਂ ਘਰ ਇੱਥੇ ਰੈਂਟ ਤੇ ਨਹੀਂ ਚੜ੍ਹਦੇ, ਤੁਸੀਂ ਵੱਡੀਆਂ ਗੱਲਾਂ ਕਰਦੇ ਹੋ। ਇੱਥੇ ਹਾਲਾਤ ਬਹੁਤ ਬੁਰੇ।